ਸਤਿ ਸ਼੍ਰੀ ਅਕਾਲ, ਜਸ ਟੀਵੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਕੌਰ ਸਵਾਗਤ ਕਰਦੀ ਹਾਂ। ਬੀਤੇ ਦਿਨੀ ਮਸ਼ਹੂਰ ਅਦਾਕਾਰ ਅਕਸ਼ੈ ਕੁਮਾਰ ਦੀ ਗੱਡੀ ਹਾਦਸਾਗ੍ਰਸਤ ਹੋ ਗਈ ਸੀ ਤੇ ਇਸ ਹਾਦਸੇ ਦੌਰਾਨ ਅਕਸ਼ੈ ਕੁਮਾਰ ਵਾਲ-ਵਾਲ ਬਚੇ ਸੀ। ਜਿਸ ਗੱਡੀ ਨੇ ਅਕਸ਼ੈ ਕੁਮਾਰ ਦੀ ਗੱਡੀ ਨੂੰ ਟੱਕਰ ਮਾਰੀ ਸੀ, ਉਹੀ ਓਵਰ ਸਪੀਡ ਗੱਡੀ ਨੇ ਆਟੋ ਨੂੰ ਵੀ ਟੱਕਰ ਮਾਰ ਦਿੱਤੀ ਸੀ ਤੇ ਆਟੋ ਪਲਟ ਗਿਆ ਸੀ ਤੇ ਦੋ ਜਣੇ ਜ਼ਖਮੀ ਹੋਏ ਸੀ। ਆਟੋ ਚਾਲਕ ਗੰਭੀਰ ਜ਼ਖਮੀ ਹੋਇਆ, ਉਸ ਦਾ ਜਬਾੜਾ ਫ੍ਰੈਕਚਰ ਹੋ ਗਿਆ ਸੀ। ਅਕਸ਼ੈ ਕੁਮਾਰ ਨੇ ਦਰਿਆ ਦਿਲੀ ਦਿਖਾਈ ਅਤੇ ਉਸ ਵਿਅਕਤੀ ਦੇ ਇਲਾਜ ਦਾ ਸਾਰਾ ਖਰਚਾ ਚੁੱਕਿਆ। ਵਿਅਕਤੀ ਹਸਪਤਾਲ 'ਚ ਜੇਰੇ ਇਲਾਜ ਹੈ। ਦੂਜੇ ਪਾਸੇ ਜਿਸ ਗੱਡੀ ਨੇ ਟੱਕਰ ਮਾਰੀ ਸੀ, ਜਿਸ ਮਰਸੀਡੀਜ਼ ਕਾਰ ਨੇ ਟੱਕਰ ਮਾਰੀ ਸੀ, ਉਸ ਕਾਰ ਦੇ ਡਰਾਈਵਰ ਨੂੰ, ਉਸ ਕਾਰ ਦੇ ਚਾਲਕ ਨੂੰ ਮੁੰਬਈ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਉਸ ਤੇ ਬਣਦੀ ਕਾਰਵਾਈ ਕਰ ਰਹੀ ਹੈ। ਅਕਸ਼ੈ ਕੁਮਾਰ ਦੀ ਦਰਿਆ ਦਿਲੀ ਨੂੰ ਲੈ ਕੇ ਲੋਕ ਉਸ ਦੀ ਤਾਰੀਫ ਕਰ ਰਹੇ ਨੇ। ਅਕਸ਼ੈ ਕੁਮਾਰ ਠੀਕ ਠਾਕ ਨੇ, ਉਹਨਾਂ ਨੂੰ ਕੋਈ ਸੱਟ ਨਹੀਂ ਵੱਜੀ ਹੈ। ਜਿਸ ਆਟੋ ਚਾਲਕ ਦੇ ਨੁਕਸਾਨ ਹੋਇਆ ਹੈ, ਉਸ ਦੇ ਇਲਾਜ ਦਾ ਖਰਚਾ ਅਕਸ਼ੈ ਕੁਮਾਰ ਦੇ ਵੱਲੋਂ ਚੁੱਕਿਆ ਗਿਆ ਹੈ। ਪਹਿਲਾਂ ਵੀ ਅਕਸ਼ੈ ਕੁਮਾਰ ਆਪਣੀ ਦਰਿਆਦਿਲੀ ਦੇ ਲਈ ਜਾਣੇ ਜਾਂਦੇ ਨੇ। ਕਈ ਵਾਰ ਉਹਨਾਂ ਨੇ ਕਈ ਅਜਿਹੇ ਲੋਕਾਂ ਦੀ ਮਦਦ ਵੀ ਕੀਤੀ ਹੈ ਜਿਨ੍ਹਾਂ ਨੂੰ ਮਦਦ ਦੀ ਬੇਇੰਤਹਾ ਜ਼ਰੂਰਤ ਸੀ। ਇਸ ਵਾਰ ਵੀ ਅਕਸ਼ੈ ਕੁਮਾਰ ਉਸ ਵਿਅਕਤੀ ਦੇ ਇਲਾਜ ਦੇ ਲਈ ਅੱਗੇ ਆਏ ਨੇ।